ਹੈਲੋ, ਮੈਂ Dr 13 Kaur ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਬਹੁਤ ਹੀ ਖਾਸ ਵਿਸ਼ਾ। ਕੀ ਪਿਤਰ ਪੱਖ ਮਨਹੂਸ ਦਿਨ ਆ? ਖਰੀਦਦਾਰੀ ਕਿਉਂ ਮਨਾਹੀ ਹੈ? ਤੇ ਜੇ ਮਜਬੂਰੀ 'ਚ ਕੁਝ ਖਰੀਦਣਾ ਪੈ ਹੀ ਜਾਏ ਤਾਂ ਫਿਰ ਪੁਰਾਤਨ ਵੈਦਿਕ ਨਿਯਮ ਜਾਂ ਰੂਲ ਕੀ ਕਹਿੰਦੇ ਆ? ਵੀਡੀਓ ਦੇ ਅਖੀਰ 'ਚ ਮੈਂ ਤੁਹਾਨੂੰ ਇੱਕ ਐਸਾ ਵੈਦਿਕ ਉਪਾਅ ਦੱਸਣਾ ਆ ਜੋ ਬਹੁਤੇ ਲੋਕਾਂ ਨੂੰ ਤਾਂ ਪਤਾ ਤੱਕ ਨਹੀਂ ਕਿ ਇੰਨੇ ਸੌਖੇ ਤੇ ਅਸਰਕਾਰਕ ਉਪਾਅ ਵੀ ਹੋ ਸਕਦੇ ਆ। ਇਸ ਲਈ ਵੀਡੀਓ ਅੰਤ ਤੱਕ ਜ਼ਰੂਰ ਦੇਖਣਾ। ਇਹ ਅੱਠ, ਨੌਂ, ਦਸ ਮਿੰਟ ਤੁਹਾਡੇ ਕੀਮਤੀ ਤਾਂ ਹੋ ਸਕਦੇ ਆ, ਪਰ ਮੈਂ ਜੋ ਦੱਸਣਾ ਹੈ ਉਸ ਨਾਲੋਂ ਵੱਧ ਕੀਮਤੀ ਕੁਝ ਵੀ ਨਹੀਂ ਹੈ। ਅਕਸਰ ਲੋਕ ਕਹਿੰਦੇ ਆ ਪਿਤਰ ਪੱਖ ਮਨਹੂਸ ਦਿਨ ਹੁੰਦੇ ਆ, ਇਸ ਕਰਕੇ ਖਰੀਦਦਾਰੀ ਟੋਟਲੀ ਬੰਦ, ਬਾਜ਼ਾਰਾਂ 'ਚ ਸਨਾਟਾ। ਹਾਂ, ਬੇਸ਼ੱਕ ਆਨਲਾਈਨ ਦਾ ਦੌਰ ਹੈ, ਘਰ ਬੈਠੇ ਚੀਜ਼ਾਂ ਮੰਗਾ ਸਕਦੇ ਹੋ, ਪਰ ਖਰੀਦਦਾਰੀ ਬੰਦ ਹੈ, ਚਾਹੇ ਆਨਲਾਈਨ ਚਾਹੇ ਆਫਲਾਈਨ। ਪਰ ਕੀ ਇਹ ਸੱਚਮੁੱਚ ਮਨਹੂਸਤਾ ਹੈ ਜਾਂ ਫਿਰ ਇਹਦੇ ਪਿੱਛੇ ਛੁਪਿਆ ਹੈ ਕੋਈ ਬਹੁਤ ਵੱਡਾ ਵੈਦਿਕ ਲੌਜਿਕ? ਆਓ ਫਿਰ ਅੱਜ ਮੈਂ ਇਸ ਭਰਮ ਨੂੰ ਖਤਮ ਕਰਨਾ। ਇਹ ਇਤਿਹਾਸਕ ਪਿਛੋਕੜ ਮਹਾਭਾਰਤ ਦੇ ਅਨੁਸ਼ਾਸਨ 'ਚ ਭੀਸ਼ਮ ਪਿਤਾਮਾ ਨੇ ਯੁਧਿਸ਼ਠਰ ਨੂੰ ਜਦੋਂ ਕਿਹਾ ਕਿ ਇਹ ਸੋਲਾਂ ਦਿਨ ਸਰਾਧਾਂ ਦੇ ਪਿਤਰ ਪੱਖ ਦੇ ਪਿਤਰਾਂ ਲਈ ਸਮਰਪਿਤ ਹਨ, ਇਹਨਾਂ ਦਿਨਾਂ 'ਚ ਸ਼ਗਨ ਸ਼ੁਭ ਕੰਮ ਕਰਨੇ ਅਗਿਆਨਤਾ ਹੈ। ਦੇਖੋ, ਪੁਰਾਤਨ ਗ੍ਰੰਥ ਇੱਕ ਹੋਰ ਆ, ਉਹ ਸਾਫ਼ ਕਹਿੰਦਾ ਕਿ ਸ਼ਰਾਧ ਸਮੇਂ ਮਨੁੱਖ ਭੋਗਾਂ 'ਚ ਲੀਨ ਨਹੀਂ ਹੋਣਾ ਚਾਹੀਦਾ, ਸੇਧਾਂ 'ਚ ਲੀਨ ਰਹੇ। ਅਰਥਾਤ ਇਹ ਸਮਾਂ ਪਿਤਰਾਂ ਦੀ ਯਾਦ ਲਈ ਹੈ, ਨਾ ਕਿ ਨਵੀਂ ਸ਼ੁਰੂਆਤਾਂ ਲਈ। ਨਾ ਬਹੁਤੇ ਜਿਹੜੇ ਟਰੋਲਰ ਬੋਲਦੇ ਆ, ਉਹ ਕੋ ਉਹ ਨਾ ਮਿਕਸ ਕਰ ਦਿੰਦੇ ਆ ਜਠੇਰਿਆਂ ਨੂੰ, ਹੈ ਨਾ, ਵੱਡੇ ਵਡੇਰੇ ਜਠੇਰੇ, ਉਹ ਡਿਫਰੈਂਟ ਚੀਜ਼ ਆ। ਮੈਂ ਤਾਂ ਸਿਰਫ ਪਿਤਰਾਂ ਦੀ ਗੱਲ ਕਰ ਰਹੀ ਹਾਂ, ਜਿਹੜੇ ਮੌਤ ਉਪਰੰਤ ਪਤਾ ਨਹੀਂ ਕਿਹੜੇ ਜਨਮਾਂ 'ਚ ਸਾਡੀ ਕੁੱਲ ਦੇ ਉਹ ਜਦੋਂ ਇਸ ਧਰਤੀ ਨੂੰ ਛੱਡ ਕੇ ਗਏ ਹੋਣਗੇ ਤਾਂ ਆਪਣੇ ਕਾਰਮਿਕ ਖਾਤੇ ਉਹਨਾਂ ਦੇ ਇੰਨੇ ਸੋਲਿਡ ਮਜ਼ਬੂਤ ਹੋਣਗੇ ਨੇਕ ਕਰਮਾਂ ਦੇ ਕਿ ਉਹਨਾਂ ਨੂੰ ਜਦੋਂ ਸੱਤ ਪੜਾਅ ਮੌਤ ਉਪਰੰਤ ਪਾਰ ਕੀਤੇ ਆ ਤਾਂ ਉਹ ਪਰਮਾਤਮਾ ਤੇ ਸਵਰਗ ਲੋਕ ਤੱਕ ਨੇੜੇ ਤੇੜੇ ਨੇ। ਸੋ ਉਹ ਪੂਜਣ ਯੋਗ ਨੇ, ਲੋਕਾਂ ਨੂੰ ਨਹੀਂ ਪਤਾ। ਸੋ ਟਰੋਲਰਸ ਮਾਫੀ ਚਾਹੁੰਦੀ ਮੈਂ, ਉਹ ਮੇਰੇ ਚੈਨਲ ਤੇ ਆਇਆ ਨਾ ਕਰਨ, ਕਿਉਂਕਿ ਮੈਨੂੰ ਬੜੇ ਪਰਪੱਕ ਸੂਝ ਵਾਲੇ ਦਰਸ਼ਕ ਚਾਹੀਦੇ ਆ। ਬੇਸ਼ੱਕ ਮੇਰੇ ਚੈਨਲ ਸੀਮਿਤ ਰਹਿ ਜਾਣ, ਕੋਈ ਗੱਲ ਨਹੀਂ, ਮੈਂ ਕਿਹੜਾ ਕਮਾਈਆਂ ਕਰਨੀਆਂ, ਹੈ ਨਾ, ਮੈਂ ਤਾਂ ਦੱਸਣਾ ਆ। ਸੋ ਇੱਕ ਆਪਾਂ ਜਦੋਂ ਗੱਲ ਕਰਦੇ ਨਾ ਆਪਣੇ ਇਤਿਹਾਸਕ ਕਥਾਵਾਂ ਦੀ, ਤਾਂ ਇੱਕ ਕਥਾ ਵੀ ਆਉਂਦੀ ਹੈ ਕਿ ਕਰਨ ਬਹੁਤ ਦਾਨਵੀਰ ਸੀਗਾ, ਪਰ ਉਹਨੇ ਭੋਜਨ ਕਦੇ ਦਾਨ ਤੱਕ ਨਹੀਂ ਕੀਤਾ ਸੀ, ਭੋਜਨ ਨਹੀਂ ਸੀ ਖਿਲਾਇਆ। ਜਦੋਂ ਪਿੱਤਰ ਲੋਕ ਗਿਆ ਮੌਤ ਉਪਰੰਤ ਤਾਂ ਉਹਨੂੰ ਭੋਜਨ ਦੀ ਥਾਂ ਸੋਨੇ ਚਾਂਦੀ ਦੇ ਵੱਡੇ ਵੱਡੇ ਪਹਾੜ ਮਿਲੇ। ਯਮ ਕਹਿੰਦੇ, ਹਾਲਾਂਕਿ ਉਹ ਐਨਰਜੀ ਹੈ ਸਭ ਕੁਝ, ਤੂੰ ਜੀਵਨ ਭਰ ਅਨਾਜ ਤਾਂ ਦਿੱਤਾ ਨਹੀਂ ਕਿਸੇ ਨੂੰ ਖਾਣ ਨੂੰ, ਨਾ ਪਾਣੀ ਪਿਲਾਇਆ ਕਿਸੇ ਨੂੰ। ਕਰਨ ਨੇ ਪ੍ਰਾਰਥਨਾ ਕੀਤੀ ਤੇ ਯਮ ਕਹਿੰਦਾ, ਤੂੰ ਸੋਲਾਂ ਦਿਨਾਂ ਲਈ ਧਰਤੀ ਤੇ ਜਾ ਤਾਂ ਜੋ ਤੂੰ ਪਿਤਰਾਂ ਲਈ ਭੋਜਨ ਤੇ ਤਰਪਣ ਕਰਕੇ ਆਵੇਂ।
ਇਹ ਪਿਤਰ ਪੱਖ ਦੀ ਸ਼ੁਰੂਆਤ ਇਤਿਹਾਸ ਉੱਥੋਂ ਸ਼ੁਰੂ ਹੋਇਆ। ਇਸ ਲਈ ਇਹ ਦਿਨ ਖਾਸ ਕਰਕੇ ਭੋਜਨ ਦਾਨ ਤੇ ਤਰਪਣ ਦੇ ਲਈ ਹੈ, ਨਾ ਕਿ ਸ਼ਾਪਿੰਗਾਂ ਕਰਨ ਲਈ। ਮੈਂ ਦੱਸਾਂਗੀ ਵਨ ਬਾਏ ਵਨ, ਪਰ ਤਾਂ ਡਾਕਟਰ ਤੇਰਾਂ Kaur ਖੋਲੂਗੀ, ਸੁਣਨਾ ਤੁਹਾਡਾ ਫਰਜ਼ ਹੈ, ਹੈ ਨਾ? ਜੇ ਵੀਡੀਓ ਆਰੰਭ ਚੋਂ ਦੇਖਦੇ ਆ, ਮੱਧ ਚੋਂ ਆਓ ਕੱਢਦੇ ਹੋ, ਡਾਟ ਜੀ ਫੜ ਕੇ ਖਿੱਚ ਕੇ ਲੈ ਜਾਂਦੇ ਕੰਨਾਂ ਤੋਂ ਅੰਤ ਤੱਕ, ਤਾਂ ਉਹ ਤੁਹਾਡੀ ਮਤਲਬ ਪ੍ਰਸਤੀ ਹੈ। ਇਹਦਾ ਮਤਲਬ ਤੁਸੀਂ ਕੁਝ ਸੁਣਨਾ ਨਹੀਂ ਚਾਹੁੰਦੇ। ਤੁਸੀਂ ਤਾਂ ਸੁਣਨਾ ਚਾਹੁੰਦੇ ਹੋ ਇੱਕ ਕਾਲੀ ਮਿਰਚ ਕਿਸੇ ਦੇ ਬੂਹੇ 'ਚ ਰੱਖਿਓ, ਤੁਹਾਡਾ ਵਿਆਹ ਹੋ ਜੂ, ਹੈ ਨਾ, ਆਹ ਕਰਿਓ ਆਹ ਹੋ ਜੂ। ਨਹੀਂ ਹੋਣਾ, ਕੁਛ ਨਹੀਂ ਹੋਣਾ। ਕਰਮਾਂ ਕਰਮਾਂ ਦੇ ਹਿਸਾਬ ਨਾਲ ਚੱਲਣਾ ਆਪਾਂ। ਸਭ ਕੁਝ ਦੱਸਾਂਗੇ ਆਪਾਂ ਕੀ ਕੀ ਕਰਿਆ ਕਰਨਾ। ਵੈਦਿਕ ਤਰਕ ਕਹਿੰਦਾ ਕਿ ਪਿਤਰ ਪੱਖ ਇੱਕ ਇਨਵਰਡ ਜਰਨੀ ਆ। ਇਨਵਰਡ ਲਫ਼ਜ਼ ਸਮਝਦੇ ਹੋ? ਅੰਦਰੂਨੀ ਯਾਤਰਾ, ਅੰਤਰਮਨ ਦੀ ਅੰਦਰਲੀ ਆਤਮਿਕ ਯਾਤਰਾ ਆ। ਜਿੱਦਾਂ ਪਿਤਰਾਂ ਨੂੰ ਯਾਦ ਕਰਨਾ, ਪਿਤਰ ਰਿਣ ਸ਼ਬਦ ਤਾਂ ਸੁਣਿਆ ਨਾ ਤੁਸੀਂ, ਕਰਜ਼ ਉਤਾਰਨ ਦਾ ਸਮਾਂ ਹੈ। ਅਸੀਂ ਸ਼ਾਪਿੰਗਾਂ ਕਰਕੇ, ਖਰੀਦਦਾਰੀ ਕਰਕੇ ਆਊਟਵਰਡ ਐਕਸਪੈਂਸ਼ਨ ਕਰ ਰਹੇ ਹਾਂ, ਠੀਕ ਆ? ਕਿੱਥੇ ਇਨਵਰਡ ਜਰਨੀ ਦੀ ਗੱਲ ਆ ਤੇ ਕਿੱਥੇ ਆਊਟਵਰਡ ਐਕਸਪੈਂਸ਼ਨ ਕਰ ਰਹੇ ਹਾਂ। ਬਾਹਰੀ ਵਿਸਤਾਰ ਭੌਤਿਕ ਦੁਨੀਆ ਦਾ ਲੋੜ ਹੀ ਨਹੀਂ ਹੈ। ਦੁਨਿਆਵੀ ਬਾਹਰੀ ਵਿਸਥਾਰ ਕਿਸੇ ਕੰਮ ਨਹੀਂ ਆਉਣੇ, ਪਰ ਅਸੀਂ ਕਰ ਰਹੇ ਹਾਂ। ਇਹ ਦੋ ਐਨਰਜੀਆਂ ਜਦੋਂ ਆਪਸ 'ਚ ਟਕਰਾ ਦਿੰਦੀਆਂ ਨਾ, ਚੁੰਬਕ ਦਾ ਇੱਕ ਸਿਰਾ ਖਿੱਚਦਾ ਆਪਣੇ ਵੱਲ ਨੂੰ ਤਾਂ ਇੱਕ ਦੂਜਾ ਪਿੱਛੇ ਨੂੰ ਖਿੱਚਦਾ, ਇੱਕ ਦੂਜੇ ਨੂੰ ਦੂਰ ਕਰਦੇ ਆ। ਇਹ ਵੀ ਦੋ ਐਨਰਜੀਆਂ ਉੱਦਾਂ ਦੀਆਂ, ਇੱਕ ਦੂਜੇ ਦੀਆਂ ਕੱਟੜ ਵਿਰੋਧੀ ਆ। ਕਿਹੜੀਆਂ ਕਿਹੜੀਆਂ? ਇੱਕ ਇਨਵਰਡ ਜਰਨੀ ਆ, ਇੱਕ ਆਊਟਵਰਡ ਐਕਸਪੈਂਸ਼ਨ। ਸੋ ਇਹ ਐਨਰਜੀ ਟਕਰਾਉਂਦੀਆਂ ਨੇ, ਕੱਟੜ ਵਿਰੋਧੀ ਨੇ। ਰਿਸ਼ੀ ਮੁਨੀਆਂ ਨੇ ਕਿਹਾ ਕਿ ਨਿਯਮ ਬਣਾ ਦਿਓ, ਇੰਨੇ ਦਿਨੀ ਰੂਟੀਨ ਜੀਵਨ ਤਾਂ ਚੱਲਦਾ ਹੀ ਰਹਿਣਾ, ਜੋ ਖਾਂਦੇ ਪੀਂਦੇ ਆ ਖਾਓ, ਪਰ ਨਵੀਆਂ ਸ਼ੁਰੂਆਤਾਂ ਨਾ ਕਰੋ। ਕੀ ਆ, ਕਿੰਨੇ ਦਿਨ ਆ, ਜਿੰਨੇ ਦਿਨ ਵੀ ਅੱਜ ਰਹਿ ਨਹੀਂ ਹੁੰਦਾ। ਹੁਣ ਮੈਂ ਆ ਗਈ ਲੌਜਿਕ ਵੱਲ, ਸਾਇੰਟੀਫਿਕ ਰੀਜ਼ਨ ਦੱਸਣ ਲੱਗੀ ਹਾਂ। ਅਸਲ 'ਚ ਇਹ ਦਿਨ ਧਰਮ ਕਰਮ ਲਈ ਰੱਖੇ ਗਏ ਆ, ਦੁਨਿਆਵੀ ਮੋਹ ਮਾਇਆ ਤੋਂ ਨਿਰਲੇਪ ਰਹਿਣ ਲਈ। ਲੌਜਿਕ ਇਹ ਹੈ ਕਿ ਜੇ ਮੇਰੇ ਵਰਗਾ ਮਾਤੜ ਡਾਕਟਰ ਤੇਰਾਂ Kaur ਵਰਗਾ ਸਾਰਾ ਸਾਲ ਬੇਮੁਖ ਰਹਿ ਕੇ ਦੁਨਿਆਵੀ ਮੌਜ ਮਸਤੀਆਂ ਵੱਲ ਰੁਚਿਤ ਰਿਹਾ, ਤਾਂ ਫਿਰ ਕਿਉਂ ਨਾ ਕੁਝ ਦਿਨ ਦੇ ਲਈ ਇਹਨਾਂ ਨੂੰ ਉਸ ਐਨਰਜੀ ਨਾਲ ਜੋੜ ਦਿੱਤਾ ਜਾਵੇ, ਇਹਨਾਂ ਮਨਮੁਖਾਂ ਨੂੰ ਧਰਮ ਕਰਮ ਵੱਲ ਜੋੜਿਆ ਜਾਵੇ। ਲੌਜੀਕਲੀ ਇਸ ਸ਼ਰਾਧ ਜਾਂ ਪਿਤਰ ਪੱਖ ਦੇ ਦਿਨ ਸਾਨੂੰ ਜੀਵਨ ਦਾ ਵੱਡਾ ਸਬਕ ਦੇ ਰਹੇ ਆ। ਸਬਕ ਕੀ ਹੈ? ਇਹ ਸਮਾਂ ਮਨੁੱਖ ਨੂੰ ਗਿਆਨ ਦੇਣ ਦਾ ਹੈ। ਉਹ ਇਹ ਇਹ ਸਮਾਂ ਪਿਤਰ ਪੱਖ ਦਾ ਸਾਨੂੰ ਸਿਖਾਉਂਦਾ ਹੈ ਕਿ ਜਿੱਦਾਂ ਸਾਡੇ ਵੱਡੇ ਵਡੇਰੇ ਪੀੜ੍ਹੀਆਂ ਦੀਆਂ ਪੀੜ੍ਹੀਆਂ ਇਹ ਸੰਸਾਰ ਛੱਡ ਕੇ ਖਾਲੀ ਹੱਥ ਗਏ ਨਾ, ਅਸੀਂ ਵੀ ਖਾਲੀ ਹੱਥ ਜਾਣਾ। ਤਾਂ ਫਿਰ ਭੌਤਿਕ ਚੀਜ਼ਾਂ ਦੇ ਮੋਹ 'ਚ ਨਾ ਫਸੋ, ਸ਼ਰਧਾਵਾਨ ਬਣੋ, ਜੋ ਚਲੇ ਗਏ ਉਹਨਾਂ ਤੋਂ ਸਿੱਖਿਆ ਲਓ। ਇਸ ਲਈ ਥੋੜ੍ਹੇ ਦਿਨਾਂ ਲਈ ਦੁਨਿਆਵੀ ਚੀਜ਼ਾਂ, ਦੁਨਿਆਵੀ ਪਦਾਰਥਾਂ ਤੋਂ ਮੋਹ ਭੰਗ ਜੇ ਕੀਤਾ ਗਿਆ, ਗ੍ਰੰਥਾਂ ਨੇ ਸਾਡਾ ਕੀਤਾ ਹੈ, ਤਾਂ ਇਹਨਾਂ ਦਿਨਾਂ 'ਚ ਮਨਾਹੀ ਹੈ ਇਹ ਚੀਜ਼ਾਂ ਖਰੀਦਣ ਦੀ। ਸਮਝੋ ਲੌਜਿਕ ਮੈਂ ਦੱਸਤਾ, ਇੰਨੇ ਸੌਖੇ ਸ਼ਬਦਾਂ 'ਚ ਕੋਈ ਨਹੀਂ ਸਮਝਾਉਂਦਾ, ਕਿਉਂਕਿ ਮੈਂ ਦੁਕਾਨਦਾਰੀ ਥੋੜ੍ਹਾ ਕਰ ਰਹੀ ਹਾਂ, ਮੈਂ ਤਾਂ ਇੰਟੈਲੈਕਚੁਅਲ ਵੇ 'ਚ ਸੋਲਿਡ ਪੁਆਇੰਟ ਤੁਹਾਡੇ ਸਾਹਮਣੇ ਰੱਖ ਰਹੀ ਹਾਂ। ਸੋ ਜੇ ਕਿਸੇ ਨੇ ਬਹਿਸ ਕਰਨੀ ਹੈ ਤਾਂ ਇਹ ਮੰਚ ਜਿਹੜਾ ਸੋਸ਼ਲ ਮੀਡੀਆ ਦਾ ਮੇਰੇ ਲਈ ਬਹੁਤ ਛੋਟਾ, ਸੌਰੀ ਟੂ ਸੇ, ਇਹ 'ਚ ਹੰਕਾਰ ਨਹੀਂ ਹੈ ਨਾ, ਬਿਲਕੁਲ ਵੀ ਨਹੀਂ। ਗਿਆਨ ਮਸਲੇ ਸੁਲਝਾਉਂਦਾ ਆ। ਸੋ ਸਮਝੋ ਕਿ ਇੰਨੀ ਸੌਖੀ ਤਰ੍ਹਾਂ ਡਾਕਟਰ ਤੇਰਾਂ ਕੋਲ ਵੱਲੋਂ ਜੇ ਸਮਝਾਉਣ ਤੇ ਵੀ ਨਹੀਂ ਸਮਝੇ, ਹੋਰ ਸਮਝਾਦਾਂ, ਕਰਾਂ ਅਗਲੀ ਕੋਸ਼ਿਸ਼। ਮੈਂ ਅਜਿਹੇ ਬਹੁਤ ਪਿੱਅਕੜ ਦੇਖੇ ਆ ਜੋ ਸਵੇਰੇ ਸ਼ਾਮ ਸ਼ਰਾਬ ਪੀ ਕੇ ਡਿੱਗੇ ਰਹਿੰਦੇ ਆ। ਹੁਣ ਮੈਂ ਇਹ ਨਹੀਂ ਕਹੂੰਗੀ ਕਿੱਥੇ ਡਿੱਗੇ ਰਹਿੰਦੇ, ਤੁਸੀਂ ਵੀ ਜਾਣਦੇ ਹੋ, ਪੀਂਦੇ ਵੀ ਹੋਵੋਗੇ ਤੁਸੀਂ। ਫਿਰ ਕੀ ਹੈ, ਲਾਈਫ ਆ, ਜੀਓ। ਤੁਹਾਡੇ ਕਰਮ ਆ, ਤੁਸੀਂ ਕਰ ਰਹੇ ਹੋ, ਚੰਗੇ ਆ ਮਾੜੇ ਆ, ਜ਼ਿੰਮੇਵਾਰੀ ਤੁਹਾਡੀ ਹੈ, ਮੈਂ ਕਿਉਂ ਕਵਾਂ। ਘਰ 'ਚ ਪਿਆ ਰਹਿੰਦਾ ਕਲੇਸ਼, ਪਰ ਨਰਾਤਿਆਂ ਦੇ ਦਿਨਾਂ 'ਚ ਕੀ ਹੈ, ਉਹੀ ਸਿਰੇ ਦੇ ਪਿੱਅਕੜ ਪਛਾਣ ਨਹੀਂ ਹੁੰਦੇ। ਇਹੀ ਹੈ ਸੱਚੀ ਸ਼ਰਧਾ। ਬੇਸ਼ੱਕ ਕੁਝ ਦਿਨਾਂ ਲਈ ਸਹੀ, ਉਹਨਾਂ ਨੇ ਨਾ ਪੀਣ ਦੀ ਕਸਮ ਖਾਧੀ ਹੁੰਦੀ ਹੈ ਤੇ ਉਹਨਾਂ ਦੇ ਨਾ ਪੀਣ ਨਾਲ ਇੱਕ ਤਾਂ ਰਹਿ ਗਿਆ ਪਰਿਵਾਰ ਸੁਖੀ ਹੈ ਨਾ। ਸਾਇੰਟੀਫਿਕ ਆ ਗਿਆ, ਲੌਜੀਕਲ ਗੱਲਾਂ, ਪਰਿਵਾਰ ਵੀ ਸੁਖੀ ਤੇ ਦੂਜਾ ਉਹਨਾਂ ਦੀ ਆਪਣੀ ਸਿਹਤ ਵੀ ਠੀਕ ਆ। ਕੁਝ ਦਿਨ ਵਿਚਾਰਾ ਲਿਵਰ ਵੀ ਰੈਸਟ ਮੋਡ ਤੇ ਚਲਿਆ ਜਾਂਦਾ, ਸਮਝ ਗਏ? ਲਿਵਰ ਵੀ ਸ਼ਾਂਤ ਵਿਚਾਰਾ, ਉਹ ਵੀ ਦੁਆਵਾਂ ਦਿੰਦਾ ਹੋਣਾ ਕਿ ਭਰਾਵਾ ਕੁਛ ਦਿਨ ਹੀ ਸਹੀ, ਮੈਂ ਤਾਂ ਬਚ ਗਿਆ। ਸੋ ਮੈਨੂੰ ਲੱਗਦਾ ਹੁਣ ਸਮਝ ਗਏ ਹੋਵੋਗੇ ਕਿ ਸਾਡੇ ਵਡੇਰੇ, ਸਾਡੇ ਬਜ਼ੁਰਗ ਸਦੀਆਂ ਪਹਿਲਾਂ ਜੋ ਨਿਯਮ ਬਣਾ ਗਏ ਆ, ਉਹ ਕਿੰਨੇ ਲੌਜੀਕਲ ਤੇ ਸਾਇੰਟੀਫਿਕ ਸੀਗੇ। ਹੁਣ ਜੇ ਧਰਮ ਕਰਮ ਦਾ ਡਰਾਵਾ ਦੇ ਕੇ ਲੁੱਟਣ ਵਾਲੇ ਤੁਹਾਨੂੰ ਲੁੱਟਦੇ ਰਹੇ, ਡਾਕਟਰ ਤੇਰਾਂ ਕੌਰ ਕੀ ਕਰੇ? ਹੁਣ ਸੰਭਲ ਜਾਓ ਮੈਨੂੰ ਸੁਣ ਕੇ। ਮੇਰਾ ਕਮੈਂਟ ਕੁਐਸਚਨ ਆ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਆ ਕਿ ਕੀ ਤੁਸੀਂ ਪਹਿਲਾਂ ਕਦੇ ਸੁਣਿਆ ਸੀ ਕਿ ਪਿੱਤਰ ਪੱਖ ਮਨਹੂਸ ਨਹੀਂ, ਸਗੋਂ ਪਿੱਤਰ ਸਮਰਪਣ ਲਈ ਖਾਸ ਦਿਨ? ਨਹੀਂ ਡਰਾਇਆ, ਨਾ ਕਰੋ ਸ਼ਾਪਿੰਗ, ਕੁਛ ਨਹੀਂ ਲਿਆਉਣਾ। ਲਓ ਜੀ, ਕਮਾਲ ਹੈ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਇਨ ਕੇਸ ਜੇ ਮਜਬੂਰੀ 'ਚ ਖਰੀਦਦਾਰੀ ਕਰਨੀ ਪੈ ਗਈ, ਕੁਛ ਧਰਮਾਂ 'ਚ ਨਹੀਂ ਮੰਨਦੇ ਇਹਨਾਂ ਗੱਲਾਂ ਨੂੰ, ਉਹਨਾਂ ਲਈ ਜੇ ਮਜਬੂਰੀ 'ਚ ਖਰੀਦਦਾਰੀ ਕਰਨੀ ਪੈ ਗਈ, ਮਿਸਾਲ ਲਈ ਫਰਿੱਜ ਲੈ ਲਈ, ਕਾਰ ਲੈ ਲਈ, ਵੱਡੀ ਚੀਜ਼ ਖਰੀਦ ਲਈ, ਖਰੀਦ ਲਓ। ਕੀ ਕਰੀਏ, ਪਿੱਤਰ ਨਾਰਾਜ਼ ਨਾ ਹੋਣ। ਲਓ ਫਿਰ ਮੈਂ ਡਾਕਟਰ ਤੇਰਾਂ ਕੌਰ ਹਾਜ਼ਰ ਆ। ਵਿਧੀਆਂ ਕੀ ਹੈ? ਚੀਜ਼ ਘਰ ਲਿਆ ਕੇ ਗੰਗਾ ਜਲ, ਗੰਗਾ ਜਲ ਨਹੀਂ ਹੈ, ਕਿਸੇ ਵੀ ਧਾਰਮਿਕ ਸਰੋਵਰ ਦਾ ਪਵਿੱਤਰ ਜਲ ਛਿੜਕੋ, ਪ੍ਰਾਰਥਨਾ ਕਰ ਲਓ ਪਰਿਵਾਰ ਅੱਖਾਂ ਬੰਦ ਕਰਕੇ, ਨੰਗੇ ਪੈਰ ਮੈਟ ਥੱਲੇ ਰੱਖਣਾ ਹੈ ਕਿਉਂਕਿ ਪੈਰਾਂ ਦੀ ਐਨਰਜੀ ਐਬਜ਼ੌਰਬ ਨਹੀਂ ਹੋਣੀ ਚਾਹੀਦੀ, ਡਰੇਨ ਨਹੀਂ ਹੋਣੀ ਚਾਹੀਦੀ। ਇਹ ਚੀਜ਼ ਤੁਹਾਡੇ ਆਸ਼ੀਰਵਾਦ ਨਾਲ ਘਰ ਆਈ ਹੈ, ਤੁਹਾਡੇ ਆਸ਼ੀਰਵਾਦ ਕਰਕੇ ਹੀ ਅਸੀਂ ਇੱਥੇ ਮੌਜਾਂ ਮਾਣ ਰਹੇ ਹਾਂ ਮਾਤ ਲੋਕ 'ਚ। ਪਹਿਲਾ ਹੱਥ ਤੁਹਾਡਾ ਹੈ। ਕੀ ਕਰੋਗੇ? ਕੁਝ ਅੰਨ ਜਲ, ਦੁੱਧ ਜਲ ਹੈ ਨਾ, ਪਾਣੀ 'ਚ ਮਿਲਣਾ, ਅੰਨ ਲਾ ਲਾ ਲਓ, ਦੁੱਧ ਰਲਾ ਲਓ, ਤਿਲ ਕਾਂ ਗਾਂ ਕੁੱਤੇ ਜਾਂ ਬ੍ਰਾਹਮਣ ਨੂੰ ਦੇ ਦਿਓ, ਜਿੱਥੇ ਤੁਹਾਡੀ ਇੱਛਾ, ਜੋ ਅਵੇਲੇਬਿਲਿਟੀ ਹੈ। ਜ਼ਿਆਦਾ ਮੀਨ ਮੇਖ ਨਹੀਂ ਕੱਢਣੀ ਆਪਾਂ, ਰਿਲੈਕਸ ਹੋ ਕੇ ਸਭ ਕਰਨੇ ਉਪਾਅ, ਬਸ ਸੱਚੀ ਸ਼ਰਧਾ ਤੇ ਸੰਕਲਪ। ਇਹਦੇ ਨਾਲ ਖਰੀਦ ਨਿਊਟਰਲ ਹੋ ਜਾਣੀ ਜੋ ਖਰੀਦ ਕੇ ਲਿਆਂਦੀ ਹੈ ਨਾ, ਤੇ ਪਿੱਤਰ ਨਾਰਾਜ਼ ਨਹੀਂ ਹੁੰਦੇ, ਪਿੱਤਰ ਖੁਸ਼ ਹੋਣਗੇ। ਉਹਨਾਂ ਨੇ ਕਰਨਾ, ਉਹਨਾਂ ਦੀ ਪੀੜ੍ਹੀ ਰਾਈਜ਼ ਕਰ ਰਹੀ ਹੈ, ਉਹ ਤਰੱਕੀਆਂ ਕਰ ਰਹੇ ਬੱਚੇ ਮਾਤ ਲੋਕ 'ਚ, ਉਹ ਤਾਂ ਉੱਪਰੋਂ ਦੁਆਵਾਂ ਦੇ ਰਹੇ ਆ। ਨੰਬਰ ਇੱਕ ਪਰਮਾਤਮਾ, ਨੰਬਰ ਦੋ ਪਿੱਤਰ, ਨੰਬਰ ਤਿੰਨ ਧਰਤੀ ਤੇ ਅਸੀਂ, ਹੋਰ ਕੋਈ ਤੀਜਾ ਨਹੀਂ ਹੈ। ਸੋ ਗ੍ਰੰਥਾਂ ਦੇ ਸਿੱਧੇ ਨਿਯਮ ਕਿ ਸ਼ਰਾਧ ਕਾਲੇ, ਭਾਵ ਸ਼ਰਾਧਾਂ ਦੇ ਸਮੇਂ ਨਵੀਂ ਗ੍ਰਹਿ ਵਿਵਾਹ, ਖਰੀਦ ਵਿਕਰੀ, ਆਨੰਦ ਭੋਗ ਮਨਾਹੀ ਹੈ। ਮਨਹੂਸਤਾ ਨਹੀਂ ਹੈ, ਸਗੋਂ ਪਿੱਤਰ ਸਿਮਰਨ ਤੋਂ ਮਨ ਨਾ ਭਟਕੇ। ਇਹ ਦਿਨ ਧਰਮ ਕਰਮ ਕਰਨ ਦੇ ਆ, ਮੈਡੀਟੇਸ਼ਨ ਕਰਨ ਦੇ ਆ, ਨਾਮ ਜਪਣ ਦੇ ਆ। ਉੱਦਾਂ ਤਾਂ ਤਿੰਨ ਸੌ ਪੈਂਹਠ ਹਰ ਸਵਾਸ ਚੌਵੀ ਘੰਟੇ।
ਕਿਹਾ ਗਿਆ, ਡਿਊਟੀ ਹੈ ਸਾਡੀ। ਹੁਣ ਅਸੀਂ ਮਨਮੁਖ ਹਾਂ, ਮੌਜਾਂ ਲੁੱਟ ਰਹੇ ਹਾਂ, ਕਰਮ ਮਾੜੇ ਕਰੀ ਜਾ ਰਹੇ ਹਾਂ। ਨਹੀਂ ਸੁਣਦੇ ਤਾਂ ਫਿਰ ਇਹਨਾਂ ਦਿਨਾਂ 'ਚ ਹੀ ਸੁਧਰ ਜਾਈਏ, ਜਿੱਦਾਂ ਮੈਂ ਤੁਹਾਨੂੰ ਨਰਾਤਿਆਂ 'ਚ ਲੋਕ ਸੁਧਰਦੇ ਦੱਸੇ ਸ਼ਰਾਬੀ ਕਬਾਬੀ। ਮਤਸਿਆ ਪੁਰਾਣ 'ਚ ਕਹਿੰਦੇ ਕਿ ਸ਼ਰਾਧ ਦੇ ਦਿਨ ਸਾਦਗੀ ਵਾਲੇ ਹੁੰਦੇ ਆ, ਨਾ ਸ਼ਿੰਗਾਰ ਨਾ ਨਵੀਆਂ ਚੀਜ਼ਾਂ। ਖੈਰ, ਇਹ ਪੁਰਾਣੀਆਂ ਗੱਲਾਂ ਸੀ, ਮੋਹ ਮਾਇਆ ਤੋੜਨ ਦਾ ਸੰਦੇਸ਼ ਦਿੱਤਾ ਗਿਆ ਹੈ। ਵਿਸ਼ਨੂੰ ਧਰਮ ਸੂਤਰ ਕਹਿੰਦਾ ਕਿ ਜੇ ਕੰਪਲਸ਼ਨ ਹੁੰਦੀ ਹੈ ਤਾਂ ਖਰੀਦ ਕੀਤੀ ਚੀਜ਼ ਪਹਿਲਾਂ ਪਿੱਤਰਾਂ ਨੂੰ ਅਰਪਿਤ ਕਰੋ। ਅਰਪਿਤ ਕਰਨ ਦੀ ਗੱਲ ਦੱਸਦੀ ਹੈ, ਸੰਕਲਪ ਹੀ ਲੈਣਾ। ਐਨਰਜੀ ਉਹ ਨੇ, ਐਨਰਜੀ ਅਸੀਂ ਹਾਂ, ਐਨਰਜੀ ਪਰਮਾਤਮਾ ਹੈ। ਧਰਮ ਸਿੰਧੂ ਕਹਿੰਦਾ ਸ਼ਰਾਧ ਪੱਖ ਪਿੱਤਰ ਸੰਤੁਸ਼ਟੀ ਲਈ ਹੈ, ਨਾ ਕਿ ਆਪਣੇ ਸੁੱਖ ਸਮਾਨ ਸੰਸਾਰਕ ਤਾਮਝਾਮ ਇਕੱਠੇ ਕਰਨ ਲਈ। ਨਾ ਜੇ ਇੰਨੇ ਦਿਨ ਸ਼ਾਪਿੰਗ ਨਹੀਂ ਕਰੋਗੇ ਤਾਂ ਕੋਈ ਹਰਜ ਆ? ਮੈਂ ਤਾਂ ਦੋਨੋਂ ਹੀ ਆਪਸ਼ਨਾਂ ਦੇ ਦਿੱਤੀਆਂ। ਨਹੀਂ ਕਰੋਗੇ, ਮੈਂ ਦੱਸ ਦਿੰਦੀ ਤੁਹਾਡੇ ਪੈਸੇ ਬਚਣੇ ਆ। ਨਹੀਂ ਬਚਣੇ? ਨਹੀਂ ਬਚਣੇ ਆ, ਬਹਾਨੇ ਨਾਲ ਬਚਤ ਹੋ ਗਈ। ਸੋਚੋ, ਹਰ ਗੱਲ ਪਿੱਛੇ ਕੋਈ ਲੌਜਿਕ ਹੈ। ਠੀਕ ਹੈ ਜੀ, ਮੈਂ ਇੱਕ ਸਸਪੈਂਸਿਵ ਐਂਡਿੰਗ ਕਰਨ ਲੱਗੀ ਹਾਂ ਤੇ ਰੇਅਰ ਸੁਪਰ ਰੈਮੇਡੀ ਦੇਣ ਲੱਗੀ ਹਾਂ। ਅੱਜ ਦੇ ਦਿਨ ਤੁਸੀਂ ਉਪਾਅ ਕਰਦੇ ਹੋ, ਜੇ ਪਿੱਤਰ ਪੱਖ ਦੌਰਾਨ, ਸ਼ੁਰੂ ਹੀ ਹੈ ਪਿੱਤਰ ਪੱਖ, ਤੁਸੀਂ ਹਰ ਸਵੇਰੇ ਸੂਰਜ ਉੱਗਣ ਤੋਂ ਪਹਿਲਾਂ ਇੱਕ ਲੋਟੇ ਜਲ 'ਚ ਹਲਕੇ ਜਿਹੀ ਚੁਟਕੀ ਭਰ ਕਾਲੇ ਤਿਲ, ਕੁਝ ਕੁਸ਼ਾ ਮਿਲਾ ਕੇ ਦੱਖਣ ਵਾਲੇ ਪਾਸੇ ਮੂੰਹ ਕਰਕੇ ਤਿਲ ਅਰਪਣ ਕਰਤਾ ਜਲ, ਤਾਂ ਪਿੱਤਰ ਤੁਰੰਤ ਤ੍ਰਿਪਤ ਹੁੰਦੇ ਆ। ਐਨਰਜੀ ਹੈ ਜੀ। ਪ੍ਰਤੀਕਾਤਮਕ ਤੌਰ ਤੇ ਕਰੀ ਜਾਓ, ਜੋ ਕਰ ਰਹੇ ਹੋ, ਕਰ ਸਕਦੇ ਹੋ ਕਰੋ, ਟੋਕੋ ਨਾ, ਨਿੰਦੋ ਨਾ ਕਿਸੇ ਨੂੰ, ਕ੍ਰਿਟੀਸਾਈਜ਼ ਨਾ ਕਰੋ, ਆਪਣੇ ਕੰਮ ਨਾਲ ਮਤਲਬ ਰੱਖੋ, ਘਰ ਵਿੱਚੋਂ ਨੈਗੇਟਿਵਿਟੀ ਦੂਰ ਹੋ ਜਾਣੀ ਹੈ। ਹਾਂ ਤਾਂ ਦੋਸਤੋ, ਪਿੱਤਰ ਪੱਖ ਦੇ ਦਿਨ ਮਨਹੂਸ ਨਹੀਂ। ਡਾਕਟਰ ਤੇਰਾ ਕੌਰ ਨੇ ਤੁਹਾਨੂੰ ਕਨਸੈਪਟ ਕਲੀਅਰ ਕਰਤਾ, ਸਗੋਂ ਕ੍ਰਿਤੱਗਤਾ, ਗਿਆਨ ਤੇ ਆਤਮ ਸਿੱਖਿਆ ਦੇ ਦਿਨ ਹੈ। ਵੀਡੀਓ ਚੰਗੀ ਲੱਗੀ, ਕਮੈਂਟ ਕਰਨਾ ਨਾ ਭੁੱਲਿਓ। ਕਰਦੇ ਨਹੀਂ ਹੋ, ਦੱਸਿਆ ਕਰੋ। ਦੇਖੋ, ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤਾਂ ਇਹਦਾ ਮਤਲਬ ਤੁਹਾਨੂੰ ਉਹ ਠੀਕ ਲੱਗੀ। ਜਦੋਂ ਤੁਸੀਂ ਕੋਈ ਕਮੈਂਟ ਕਰਦੇ ਹੋ, ਇਹਦਾ ਮਤਲਬ ਤੁਸੀਂ ਸੁਣਿਆ, ਕਿਰਿਆ ਕਿਰਿਆ ਦੀ ਪ੍ਰਤੀਕਿਰਿਆ ਤੁਹਾਡੇ ਬ੍ਰੇਨ ਨੇ ਕੀਤੀ, ਤੁਹਾਡੇ ਹੱਥ ਚੱਲੇ, ਤੁਸੀਂ ਕਮੈਂਟ ਲਿਖਤਾ। ਤੇ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿੱਤਾ ਤਾਂ ਤੁਸੀਂ ਫੈਨ ਬਣ ਗਏ। ਜਦੋਂ ਸਬਸਕ੍ਰਾਈਬ ਕਰਵਾਉਣ ਲੱਗ ਪਏ ਤਾਂ ਤੁਹਾਨੂੰ ਲੱਗਦਾ ਕਿ ਚੰਗੀਆਂ ਗੱਲਾਂ, ਗਿਆਨ ਦਾ ਵਰਤਾਰਾ ਫੈਲਣਾ ਚਾਹੀਦਾ ਹੈ। ਠੀਕ ਹੈ, ਇਹ ਗੱਲਾਂ ਨੇ। ਸੋ ਕਮੈਂਟ ਕਰਨਾ ਨਾ ਭੁੱਲੋ, ਚੈਨਲ ਗਰੀਬਣੀ ਦਾ ਸਬਸਕ੍ਰਾਈਬ ਕਰ ਦਿਓ। ਮੇਰੀ ਵੀਡੀਓ ਕੰਮ ਕਾਰ ਨਿਬੇੜ ਕੇ ਸ਼ੁਰੂ ਤੋਂ ਅਖੀਰ ਤੱਕ ਸੁਣਿਆ ਕਰੋ ਪਲੀਜ਼। ਸਬਜ਼ੀ ਨੂੰ ਤੜਕਾ ਲਾਉਂਦੀਆਂ ਭੈਣਾਂ ਨਾ ਸੁਣਨ, ਜਾਂ ਕੁਝ ਕੰਮ ਪੱਠੇ ਕੁਤਰ ਰਹੇ ਤਦ ਸੁਣ ਰਹੇ। ਨੋ ਨੋ ਨੋ, ਲੰਮੇ ਪੈ ਜਾਓ, ਰਿਲੈਕਸ, ਦਸ ਮਿੰਟ ਲਓ ਆਪਣੇ ਆਪ ਲਈ। ਇੱਕ ਤਾਂ ਤੁਹਾਡਾ ਮੀ ਟਾਈਮ ਹੋ ਗਿਆ, ਇੱਕ ਤੁਸੀਂ ਮੈਨੂੰ ਸੁਣ ਰਹੇ ਹੋ। ਅੱਖਾਂ ਕਰ ਲਓ ਬੰਦ, ਨੀਂਦ ਆ ਗਈ ਤਾਂ ਕੋਈ ਨਹੀਂ, ਦੁਬਾਰਾ ਸੁਣ ਲਿਓ। ਮੈਂ ਉਹ ਟੌਪਿਕ ਲਿਆ ਰਹੀ ਹਾਂ ਜੋ YouTube ਤੇ ਮੌਜੂਦ ਨਹੀਂ ਹਨ, ਨਹੀਂ ਹਨ, ਨਾ ਹੀ ਹੋਣਗੇ। ਇਹ ਹੰਕਾਰ ਨਹੀਂ ਹੈ। ਮੇਰੀ ਇਹ ਵੀਡੀਓ ਹਿੱਟ ਕਰਾਓ, ਸ਼ੇਅਰ ਕਰੋ, ਦਸ ਮਿੰਟ ਖਰਚੇ ਤੁਹਾਡੇ ਕੰਮ ਆਉਣਗੇ। ਮਿਲਾਂਗੇ ਕੱਲ੍ਹ, ਟਿਲ then bye bye.